ਇਹ ਤਾਂ ਬਹੁਤ ਹੋਏ, ਸਾਕਾ ਵੱਖਰਾ ਏ ਸਰਹੰਦ ਦਾ। ਕਦੇ ਗੌਰ ਨਾਲ ਪੜ੍ਹਿਓ ਲੈ ਇਤਿਹਾਸ ਪਾਪਣ ਕੰਧ ਦਾ। ਕੁਦਰਤ ਵੀ ਕੰਬ ਗਈ ਸੀ, ਕੰਬ ਗਈ ਸੀ, ਵੇਖ ਕੇ ਜ਼ੁਲਮ ਗਿਆ ਨੀ ਜਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ।
ਇਹਨਾਂ ਨੂੰ ਅਸੀਂ ਦੇਣਾ ਜਿਹੜੇ ਕਿ ਫਸਟ ਆਏ ਨੇ ਆਪੋ ਆਪਣੇ ਸਕੂਲਾਂ ਦੇ ਵਿੱਚੋਂ। ਮੈਂ ਪੰਜ ਪੰਜ ਬੱਚਿਆਂ ਨੂੰ ਬੁਲਾਵਾਂਗਾ ਤੇ ਮੇਰੀ ਬੇਨਤੀ ਹੈ ਵੀ ਬੱਚੇ ਆਪਣੇ ਕੋਲ 100 ਨੇ, ਕੋਈ ਵੀ ਜਣਾ ਕਿਰਪਾ ਕਰਕੇ ਇੱਥੋਂ ਜਾਵੇ ਨਾ। ਕਿਉਂ ਸਾਡਾ ਮਕਸਦ ਇਹ ਸੀਗਾ ਕਿਉਂਕਿ ਜਿੰਨੇ ਵੀ ਸਾਡੇ ਪ੍ਰੇਮੀ ਨੇ ਜਾਂ ਜੋ ਵੀ ਗੁਰੂ ਦੇ ਨਾਲ ਲੜ ਲੱਗਣਾ ਚਾਹੁੰਦਾ ਹੈ, ਜਦੋਂ
ਇੱਕ ਵਾਰੀ ਸਾਰੇ ਐਮਐਲਏ ਸਾਹਿਬ ਕਿਹਾ ਹੈ।
ਵਿੱਚੋਂ ਕ੍ਰੋਸ ਨਾ ਕਰਿਓ ਯਾਨੀ ਕਿ।
ਸੁੱਚਾ ਜਿਹਾ ਕਦਮ ਹੈ, ਬੜੀ ਨਿਰਮਲ ਭਾਵਨਾ ਦੇ ਨਾਲ ਪ੍ਰਾਇਮਰੀ ਸਕੂਲਾਂ ਦੇ ਵਿੱਚ ਪਹੁੰਚ ਕਰਕੇ 106 ਸਕੂਲਾਂ ਦੇ ਅੰਦਰ ਅਪਰੋਚ ਕੀਤੀ ਔਰ ਉਹ ਨੰਨੇ ਨੰਨੇ ਬੱਚੇ ਜਿਹੜੇ ਮੈਨੂੰ ਕਈ ਵਾਰੀ ਤਾਂ ਐਂ ਲੱਗਦਾ ਵੀ ਸਾਡੇ ਹਾਈ ਫਾਈ ਸਮਾਜ ਨਾਲੋਂ ਬਹੁਤ ਜਿਵੇਂ ਦੂਰੀ 'ਤੇ ਬੈਠੇ ਹੋਣ, ਉਹਨਾਂ ਬੱਚਿਆਂ ਨੂੰ ਜਿਵੇਂ ਸਰਦਾਰ ਮਨਿੰਦਰ ਸਿੰਘ ਜੀ ਗਿਆਸਪੁਰਾ ਜੀ ਨੇ, ਉਹਨਾਂ ਦੀ ਸਾਰੀ ਟੀਮ ਨੇ ਪਹੁੰਚ ਕਰਕੇ ਇਹ ਆਦਰਸ਼ਕ ਦਿਹਾੜੇ ਨੇ ਸਾਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ। ਔਰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਅੱਜ ਸਭ ਤੋਂ ਵੱਡੀ ਕਮਾਲ ਦੀ ਗੱਲ ਹੈ ਕਿ ਅਮਰੀਕਾ ਦੀ ਪਾਰਲੀਮੈਂਟ ਦੇ ਅੰਦਰ ਸਫਰੇ ਸ਼ਹਾਦਤ ਦੀ ਗੂੰਜ ਪਈ ਹੈ ਔਰ ਉਹਨਾਂ ਦੇ ਰਿਕਾਰਡ ਦੇ ਅੰਦਰ ਉਹ ਦਰਜ ਹੋਈ ਹੈ ਸਫਰੇ ਸ਼ਹਾਦਤ ਦੀ ਸਾਰੀ ਕਿਰਿਆ। ਔਰ ਉਹਦੇ 'ਚ ਉਹਨਾਂ ਨੇ ਬਕਾਇਦਾ ਦਰਜ ਕੀਤਾ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਲਹਿਰ ਜਿਹੜੀ ਹੈ ਉਹ ਮਤਲਬ ਸਾਡੇ ਸੇਵਾਦਾਰਾਂ ਵੱਲੋਂ ਨਾਂ ਲਿਖ ਕੇ ਵੀ ਉਹਨਾਂ ਨੇ ਦਰਜ ਕੀਤੀ ਚਲਾਈ ਹੈ। ਤੋ ਸਰਦਾਰ ਮਨਵਿੰਦਰ ਸਿੰਘ ਜੀ ਉਸ ਲਹਿਰ ਦਾ ਹਿੱਸਾ ਨੇ, ਨਾਲ ਚੱਲਦੇ ਨੇ, ਸੇਵਾਵਾਂ ਨਿਭਾਉਂਦੇ ਨੇ, ਜ਼ਿੰਮੇਵਾਰੀਆਂ, ਤੇ ਉਹ ਸਕੂਲ ਸਕੂਲ ਤੱਕ ਪਹੁੰਚ ਕਰਕੇ ਜਿਵੇਂ ਬੱਚਿਆਂ ਨੂੰ ਜੋੜਨ ਦਾ ਯਤਨ ਕੀਤਾ ਗਿਆ, ਇਹ ਬਾਕੀ ਸਾਰੇ ਪੰਜਾਬ ਲਈ ਪ੍ਰੇਰਨਾ ਸਰੋਤ ਹੈ ਕਿ ਜੇ ਵਾਕਈ ਸਾਂਭਣਾ ਹੈ ਇਸ ਸਮਾਜ ਨੂੰ, ਇਹ ਭਵਿੱਖ ਨੂੰ, ਤੇ ਇਹ ਜਿਹੜੀ ਪਨੀਰੀ ਹੈ ਇਹਨੂੰ ਹੀ ਪਿਉਂਦ ਕਰਨਾ ਪਏਗਾ, ਫਿਰ ਚੰਗੇ ਜਿਹੜਾ ਉਹ ਫਲ ਪ੍ਰਾਪਤ ਹੋ ਸਕੇਗਾ। ਤੇ ਇਹ ਬਹੁਤ ਮੁਬਾਰਕ ਕਦਮ ਹੈ ਸਾਰੀ ਟੀਮ ਦਾ, ਸਾਰੇ ਹਲਕੇ ਦੇ ਜਿਹੜੇ ਸਹਿਯੋਗੀ ਨੇ ਸਰਦਾਰ ਮਨਵਿੰਦਰ ਸਿੰਘ ਜੀ ਹੋਰਾਂ ਦੇ, ਸਾਰਿਆਂ ਦਾ ਬਹੁਤ ਧੰਨਵਾਦ ਜੀ।
ਦੇਖੋ, ਸਾਡੇ ਜਿਹੜੇ ਬੱਚੇ ਆ ਉਹਨਾਂ ਨੂੰ ਗੁਰੂ ਦੇ ਲੜ ਲਾਉਣਾ, ਗੁਰਸਿੱਖੀ ਦੇ ਨਾਲ ਜੋੜਨਾ, ਕਿਉਂਕਿ ਜੇ ਅੱਜ ਅਸੀਂ ਆਪਣੇ ਬੱਚਿਆਂ ਨੂੰ ਕਹਿੰਦੇ ਹਾਂ ਕਿ ਸਾਡੇ ਬੱਚੇ ਨਸ਼ਿਆਂ ਦੀ ਦਲਦਲ ਦੇ ਵਿੱਚ ਨੇ, ਜੇ ਵਾਕਈ ਅਸੀਂ ਉਹਨਾਂ ਨੂੰ ਕੱਢਣਾ ਚਾਹੁੰਦੇ ਹਾਂ ਤਾਂ ਸਾਨੂੰ ਆਪਣੀ ਪਨੀਰੀ ਨੂੰ ਸੰਭਾਲਣਾ ਪਏਗਾ। ਤੇ ਪਨੀਰੀ ਨੂੰ ਸੰਭਾਲਣ ਦੇ ਲਈ ਕਿਉਂਕਿ ਜਿਹੜਾ ਇਹ ਸ਼ਹੀਦੀ ਪੰਦਰਵਾੜਾ ਜਿਹਦੇ ਵਿੱਚ ਗੁਰੂ ਸਾਹਿਬ ਨੇ ਆਪਣੇ ਚਾਰੋਂ ਲਾਲ ਕੌਮ ਦੇ ਉੱਤੋਂ ਨਿਛਾਵਰ ਕਰ ਦਿੱਤੇ, ਮਾਤਾ ਗੁਜਰੀ ਨਿਛਾਵਰ ਹੋ ਗਏ, ਤੇ ਜੇ ਅਸੀਂ ਵਾਕਿਆ ਹੀ ਉਹਨਾਂ ਦੀਆਂ ਸਿੱਖਿਆਵਾਂ ਤੇ ਅਮਲ ਕਰਨਾ ਤਾਂ ਸਾਡੇ ਬੱਚਿਆਂ ਨੂੰ ਗਿਆਨ ਹੋਣਾ ਚਾਹੀਦਾ ਕਿ ਗੁਰੂ ਜੀ ਕੌਣ ਸੀ, ਸਾਹਿਬਜ਼ਾਦੇ ਕੌਣ ਸੀ, ਕੀ ਹੋਇਆ ਸੀ। ਔਰ ਇਹੀ ਕੁਝ ਜਿਹੜਾ ਸੀ ਅਸੀਂ ਆਪਣੇ ਬੱਚਿਆਂ ਤੋਂ ਜਿਹੜੇ ਸੀ 100 ਸਕੂਲਾਂ ਦੇ ਵਿੱਚ ਟੈਸਟ ਲਿਆ ਤੇ ਉਹਨਾਂ ਬੱਚਿਆਂ ਨੂੰ ਅਸੀਂ ਇਹ ਸਵਾਲ ਪੁੱਛੇ ਤੇ ਉਹਨਾਂ ਸਕੂਲਾਂ ਦੇ ਵਿੱਚੋਂ ਜਿਹੜਾ ਸਭ ਤੋਂ ਟੌਪ ਤੇ ਬੱਚਾ ਆਇਆ, ਇੱਕ ਇੱਕ ਸਕੂਲ ਦੇ ਵਿੱਚੋਂ ਇੱਕ ਇੱਕ ਬੱਚਾ ਲਿਆ ਕੇ ਇੱਥੇ 100 ਬੱਚਿਆਂ ਨੂੰ ਅੱਜ ਸਨਮਾਨ ਕੀਤਾ ਗਿਆ। ਸਾਡਾ ਮਕਸਦ ਇਹ ਹੈ ਕਿ ਜਦੋਂ ਉਹਦਾ ਸਨਮਾਨ ਦੂਜੇ ਬੱਚੇ ਵੀ ਦੇਖਣਗੇ, ਉਹਨਾਂ ਦੇ ਵਿੱਚ ਵੀ ਗੁਰਸਿੱਖੀ ਦੀ ਚਿਣਗ ਲੱਗੇਗੀ ਤੇ ਸਾਡਾ ਨਿਸ਼ਾਨਾ ਇਹੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਧਰਮ ਦੇ ਨਾਲ ਜੋੜੀਏ।
ਹਜੇ ਲੈਣਾ ਫੋਟੋ ਕਰ ਲਵਾਂ।